ਇੱਕ ਭਾਈ ਜਿਮੀਂਦਾਰ ਸੀ, ਦੋ ਭਰਾ, ਦੋਨੇ ਘਰੋਂ ਗਰੀਬ ਤੀ ਵਿਚਾਰੇ। ਉਹ ਛੋਟਾ ਕਹਿੰਦਾ ਵੱਡੇ ਨੂੰ, ਕਹਿੰਦਾ, ਐਂ ਕਰ, ਇੱਕ ਚੁੱਲ੍ਹਾ ਕਰ ਲੈ ਦੋ ਦੇ, ਕਬੀਲਦਾਰੀ ਸੈੱਟ ਹੋ ਜੂ। ਉਹ ਕਹਿੰਦਾ, ਕੋਈ ਨਾ, ਘਰ ਵਾਲਿਆਂ ਨੂੰ ਪੁੱਛਦੇ ਆਂ। ਇੱਕ ਘਰ ਜਿਹੜੀ ਛੋਟੀ ਤੀ, ਉਹਦੇ ਘਰ ਵਾਲੇ ਤਕੜੇ ਤੀ ਭਈ ਵਿਚਾਰੇ, ਗੁੰਜਾਇਸ਼ 'ਚ ਤੀਗੇ। ਅੱਛਾ। ਦੂਜੀ ਦੇ ਕਮਜ਼ੋਰ ਤੀ। ਉਹ ਕਹਿੰਦੀ, ਭਾਈ ਮੈਂ ਤਾਂ ਕੁਛ ਨਹੀਂ ਕਹਿੰਦੀ, ਇੱਕ ਚੁੱਲ੍ਹਾ ਕਰ ਲਓ। ਉਹ ਕਹਿੰਦੀ, ਖੜ ਜਾ, ਮੈਂ ਤਾਂ ਹਜੇ ਮੇਰੇ ਪੇਕਿਆਂ ਨਾਲ ਰਾਇ ਕਰੂੰਗੀ। ਉਹ ਕਹਿੰਦੀ, ਭਾਈ ਪੁੱਛ ਲੈ। ਉਹਨਾਂ ਨੂੰ ਸੁਨੇਹਾ ਲਾ ਕੇ ਸੱਦ ਲਿਆ, ਉਹਦੀ ਮਾਂ ਨੂੰ ਲਾ ਲੈ, ਪਿਓ ਨੂੰ ਲਾ ਲੈ, ਵੀ ਮੈਂ ਕਿਵੇਂ ਕਰਾਂ, ਵੀ ਇਹ ਕਹਿੰਦੇ ਨੇ ਇੱਕ ਚੁੱਲ੍ਹਾ ਕਰ ਲੈ, ਵੀ ਘਰੇ ਗਰੀਬੀ ਆ ਸਾਡੇ। ਉਹਦੀ ਮਾਂ ਕਹਿੰਦੀ, ਪੁੱਤ, ਆਪਣੇ ਘਰੇ ਇੰਨਾ ਕੁਛ ਆ, ਤੈਨੂੰ ਇੱਕ ਚੁੱਲ੍ਹਾ ਕਰਨ ਦੀ ਕੀ ਲੋੜ ਹੈ? ਤੂੰ ਤਾਂ ਦੋ ਚੁੱਲ੍ਹੇ ਰੱਖ, ਜਿਹੜੀ ਚੀਜ਼ ਦੀ ਲੋੜ ਆ ਤੂੰ ਮੈਨੂੰ ਦੱਸ ਦਿਆ ਕਰ। ਕਹਿੰਦੀ, ਜੀ ਚੰਗਾ। ਉਹ ਕਹਿੰਦੀ ਭਾਈ, ਉਹ ਜਦੋਂ ਉਹਨੂੰ ਕੋਈ ਲੋੜ ਪਿਆ ਕਰੇ ਲੀੜੇ ਕੱਪੜੇ ਦੀ ਜਾਂ ਕਾਸੇ ਹੋਰ ਚੀਜ਼ ਦੀ, ਉਹ ਆਪਦੀ ਮਾਂ ਨੂੰ ਸੁਨੇਹਾ ਲਾ ਦਿਆ ਕਰੂ, ਫੜਾ ਜਾ ਕਰੇ। ਤੇ ਉਹ ਦੂਜਾ ਦਾ ਭਾਈ ਕਹਿੰਦਾ ਵੀ ਐਂ ਕਰ, ਵੀ ਜਾਂ ਤਾਂ ਭਾਈ ਮੈਂ ਬਾਹਰ ਅੰਦਰ ਵਗ ਜਾਣਾ ਕਿਸੇ ਪਾਸੇ, ਵੀ ਜਾਂ ਤੂੰ ਵਗ ਜਾ, ਇੱਕ ਜਣਾ ਵਗ ਜਾਓ, ਇੱਕ ਜਣਾ ਤਾਂ ਆਪਣਾ ਇੱਥੇ ਟਾਈਮ ਪਾਸ ਹੋ ਜੂ। ਉਹ ਕਹਿੰਦਾ ਵੀ ਪਰਿਵਾਰ ਖੁੱਲ੍ਹਾ ਸੁੱਖ ਨਾਲ, ਤਿੰਨ ਮੁੰਡੇ ਤੇਰੇ ਨੇ, ਤਿੰਨ ਚਾਰ ਮੇਰੇ ਨੇ। ਉਹ ਕਹਿੰਦਾ ਵੀ ਐਂ ਕਰ ਫਿਰ, ਵੀ ਮੇਰੇ ਸਹੁਰੇ ਗੁੰਜਾਇਸ਼ 'ਚ ਨੇ, ਤੇਰੇ ਸਹੁਰੇ ਗਰੀਬ ਨੇ। ਤੂੰ ਕਹਿੰਦਾ ਐਂ ਕਰ, ਜੇ ਤੂੰ ਵਗ ਜੇ। ਉਹ ਕਹਿੰਦਾ ਲੈ ਫਿਰ ਐਂ ਕਰ, ਜਿੰਨਾ ਚਿਰ ਮੈਂ ਆਉਂਦਾ ਨਹੀਂ ਭਈ, ਉਨਾ ਚਿਰ ਤੂੰ ਆਹ ਥਾਂ ਖੜਾ ਵਰਤੀ ਚੱਲ, ਵੀ ਜਦੋਂ ਮੈਂ ਆ ਗਿਆ ਮੈਂ ਅੱਧ ਸਾਂਭ ਲੂੰ। ਕਹਿੰਦਾ ਵੀ ਚੰਗਾ। ਉਹ ਵੀ ਚੱਲ ਪਿਆ ਘਰੋਂ, ਤਿੰਨੇ ਆਪਦੇ ਮੁੰਡਿਆਂ ਨੂੰ ਲੈ ਗਿਆ, ਨਾਲ ਆਪਦੇ ਘਰ ਵਾਲੀ ਨੂੰ ਲੈ ਗਿਆ। ਤੇ ਤੁਰਿਆ ਜਾਂਦਾ ਹੈ। ਮੂਹਰੇ ਕੋਈ ਸਾਧ ਬੈਠਾ ਹੈ। ਸਾਧ ਕਹਿੰਦਾ, ਭਾਈ ਕਿੱਧਰ ਜਾਂਦੇ ਹੋ? ਉਹਦੇ ਘਰ ਵਾਲੀ ਕਹਿੰਦੀ, ਬਾਬਾ, ਘਰੇ ਕੁਛ ਖਾਣ ਨੂੰ ਹੈ ਨਹੀਂ ਤੇ ਨੌਕਰ ਚੋਕਰ ਰਹਿਣ ਜਾਂਦੇ ਹਾਂ। ਉਹ ਕਹਿੰਦਾ, ਭਾਈ ਐਂ ਕਰੋ, ਮੇਰੇ ਕੋਲੇ ਰਹੋ ਦੋ ਰਾਤਾਂ, ਤੇ ਮੈਂ ਕੋਈ ਤੁਹਾਨੂੰ ਨੌਕਰੀ ਦੀ ਤਲਾਸ਼ ਕਰਕੇ ਨੌਕਰੀ ਭਾਲ ਕੇ ਦੇ ਦੂੰ। ਉਹ ਕਹਿੰਦੀ, ਬਾਬਾ ਜੀ ਤਾਂ ਕੰਮ ਹੀ ਕਰਨਾ, ਇੱਥੇ ਰਹਿ ਪੈਂਦੇ ਹਾਂ। ਬੈਠਾ ਰਿਹਾ ਤੇ ਬੈਠਾ ਰਿਹਾ, ਜਦੋਂ ਆਥਣ ਜਿਹਾ ਹੋ ਚੱਲਿਆ, 4 ਕੁ ਵੱਜ ਗਏ, ਉਹਦੇ ਵੱਡੇ ਮੁੰਡੇ ਨੂੰ ਕਹਿੰਦਾ ਵੀ ਜਾ ਐਂ ਕਰ ਸ਼ੇਰਾ, ਆਪਾਂ ਭੋਜਨ ਪਾਣੀ ਬਣਾਵਾਂਗੇ, ਵੀ ਜਾ ਜੰਗਲ ਚੋਂ ਲੱਕੜਾਂ ਲਿਆ ਵੱਢ ਕੇ, ਰੱਸਾ ਲੈ ਜਾ ਚੱਕ ਕੇ। ਕਹਿੰਦਾ ਜੀ ਸੱਤ ਬਚਨ, ਲਿਆ ਉਹਨੇ। ਵੀ ਉਹਨੇ ਦੇਖ ਲਾ ਲੱਕੜਾਂ ਵੱਢਣ ਵਗ ਗਿਆ, ਉਹਨੇ ਸੋਚਿਆ ਵੀ ਇਹ ਤਾਂ ਆਗਿਆਕਾਰੀ ਹੈ। ਦੂਜੇ ਨੂੰ ਕਹਿੰਦਾ ਵੀ ਐਂ ਕਰ, ਐਡੀ ਦੂਰੀ ਤੇ ਆਪਾਂ ਤੋਂ ਅੱਗ ਹੈ, ਅੱਗ ਲੈ ਕੇ ਆ। ਕਹਿੰਦਾ, ਬਾਬਾ ਭਾਂਡਾ? ਕਹਿੰਦਾ, ਭਾਈ ਸੰਤਾਂ ਕੋਲ ਤਾਂ ਸਿਰਵੜ ਦੇ ਭਾਂਡੇ ਹੁੰਦੇ ਨੇ, ਸਿਰਵੜ ਦੀ ਬਾਟੀ ਲੈ ਜਾ, ਇਹਦੇ 'ਚ ਪਾ ਲਈਂ। ਉਹਨੇ ਆਖਿਆ ਵੀ ਜੇ ਇਹਨੇ ਜਵਾਬ ਦਿੱਤਾ ਵੀ ਸਿਰਵੜ ਦੀ ਬਾਟੀ ਤਪ ਜੂ, ਵੀ ਬਸ ਫਿਰ ਇਹਨਾਂ ਕੋਲੇ ਕੁਛ ਨਹੀਂ। ਉਹ ਕਹਿੰਦਾ, ਬਾਬਾ ਲਿਆ ਉਹਨੇ। ਉਹਨੇ ਸੋਚਿਆ ਵੀ ਝੁੱਗਾ ਤਾਂ ਹੈਗਾ ਆਪਣੇ ਕੋਲੇ, ਝੁੱਗੇ ਤੇ ਧਰ ਲਾਂਗੇ ਬਾਟੀ ਜੇ ਤੱਤੀ ਹੋਊ। ਤੇ ਤੀਜੇ ਨੂੰ ਕਹਿੰਦਾ ਵੀ ਤੂੰ ਲੈ ਕੇ ਰਾਸ਼ਨ ਪਾਣੀ, ਫਲਾਨੇ ਥਾਵੇਂ ਸ਼ਹਿਰ ਹੈ, ਆਹ ਝੋਲਾ ਲੈ ਜਾ ਚੱਕ ਕੇ। ਤਿੰਨੇ ਤੋਰ ਤੇ। ਉਹਨੇ ਸੋਚਿਆ ਵੀ ਮੁੰਡੇ ਤਾਂ ਆਗਿਆਕਾਰੀ ਨੇ, ਪਿਓ ਤੇ ਮਾਂ ਨੂੰ ਤਾਂ ਦੇਖੀਏ ਵੀ ਇਹ ਆਗਿਆਕਾਰੀ ਨੇ ਕਿ ਬਿਨਾਂ ਆਗਿਆ ਤੋਂ ਨੇ। ਕਹਿੰਦਾ ਵੀ ਐਂ ਕਰ ਭਾਈ ਲੜਕੀਏ। ਕਹਿੰਦੀ, ਹਾਂ ਬਾਬਾ ਜੀ। ਕਹਿੰਦਾ, ਚੁੱਲ੍ਹਾ ਸੁੱਚਾ ਕਰ ਲੈ ਭਾਈ।
ਕਹਿੰਦੀ ਕਿਵੇਂ? ਕਹਿੰਦਾ ਭਾਈ ਇੱਥੋਂ ਬਾਂਹ ਲਵੇ ਜੇ ਜ਼ਮੀਨ ਚੋਂ ਮਿੱਟੀ ਪੱਟ ਕੇ ਉਹਨੂੰ ਗਿੱਲੀ ਕਰਕੇ ਇੱਥੇ ਫੇਰ ਦੇ ਚੌਂਤਰੇ ਤੇ, ਸੁੱਚਾ ਹੋ ਜੂ। ਉਹ ਕਹਿੰਦੀ ਚੰਗਾ। ਉਹਨੇ ਆਖਿਆ ਵੀ ਇਹਨੂੰ ਤਾਂ ਦੇਖਿਆ ਹੁਣ, ਚੱਲ ਇਹ ਤਾਂ ਆਖੇ ਲੱਗ ਗਈ। ਕਹਿੰਦਾ ਵੀ ਤੂੰ ਐਂ ਕਰ ਭਗਤਾ। ਕਹਿੰਦਾ ਹਾਂਜੀ। ਕਹਿੰਦਾ ਤੂੰ ਇਹਦੀ ਮਦਦ ਕਰ ਦੇ। ਕਹਿੰਦਾ ਜੀ ਠੀਕ ਹੈ, ਕਰ ਦਿੰਦਾ। ਪੰਜੇ ਕੰਮ ਤੇ ਲਾਤੇ। ਜਦੋਂ ਪੰਜੇ ਕੰਮ ਤੇ ਲੱਗ ਗਏ, ਆ ਗਿਆ ਉਹ ਲੈ ਕੇ ਆਪਦਾ ਜਿਹੜੇ ਜਿਹੜੇ ਤੋਰੇ ਤੀ। ਉਹ ਕਹਿੰਦਾ ਵੀ ਐਂ ਕਰ ਭਗਤਾ। ਕਹਿੰਦਾ ਹਾਂ। ਕਹਿੰਦਾ ਆਹ ਖੂੜ 'ਚ ਵਗ ਜਾ ਤੇ ਇਹ ਖੂੜ 'ਚ ਜਾ ਕੇ ਕਹਿੰਦਾ ਤੂੰ ਜਿਹੜੀ ਚੀਜ਼ ਮਿਲ ਗਈ ਚੱਕ ਕੇ ਮੁੜੇ ਮੈਨੂੰ ਫੜਾ ਦੀਂ ਲਿਆ ਕੇ, ਤੂੰ ਨਾ ਵਰਤੀਂ। ਕਹਿੰਦਾ ਜੀ ਸੱਤ ਬਚਨ ਬਾਬਾ। ਉਹਨੇ ਭਾਈ ਉਹੀ ਚੀਜ਼ ਮੰਨ ਕੇ ਚੱਲ ਚੱਕ ਲਈ। ਉਹਨੂੰ ਰਸਤੇ 'ਚ ਖੁੰਡੀ ਤੇ ਆ ਗਈ ਸੋਨੇ ਦੀ। ਖੁੰਡੀ ਤੇ ਜੰਗਲਾਂ 'ਚੋਂ ਤੋਂ ਚੱਕ ਕੇ ਮੁੜਿਆ ਆ। ਕਹਿੰਦਾ ਬਾਬਾ ਆਹ ਚੀਜ਼ ਮਿਲੀ ਹੈ। ਕਹਿੰਦਾ ਭਾਈ ਆਸਣ ਤੇ ਰੱਖ ਦੇ ਜਿੱਥੋਂ ਸੰਤ ਬਹਿੰਦੇ ਹੁੰਦੇ, ਵੀ ਜਿਹੜੀ ਚੀਜ਼ ਦੀ ਲੋੜ ਆ ਉਹ ਚੱਕ ਲਈ ਤੂੰ। ਕਹਿੰਦਾ ਵੀ ਠੀਕ ਹੈ। ਉਹਨੇ ਵੀ ਆਸਣ ਤੇ ਖੁੰਡੀ ਰੱਖਤੀ ਤੇ ਚੀਜ਼ ਲੱਗ ਗਿਆ ਚੱਕਣ। ਉਹਨੇ ਇੱਕ ਟਕਾ ਚੱਕ ਲਿਆ, ਅੱਗੇ ਟਕੇ ਹੁੰਦੇ। ਇੱਕ ਟਕਾ ਚੱਕ ਕੇ ਉਹਨੇ ਆਖਿਆ ਵੀ ਆਥਣ ਦੀ ਰੋਟੀ ਦਾ ਬੰਦੋਬਸਤ ਹੋ ਜੂ, ਕੱਲ੍ਹ ਨੂੰ ਦੇਖਾਂਗੇ ਜਿਵੇਂ ਬਣੂ। ਉਹ ਕਹਿੰਦਾ ਭਾਈ ਹੋਰ ਲੈ ਲੈ, ਕੀ ਲੈਣਾ ਹੈ? ਕਹਿੰਦਾ ਬਸ ਬਾਬਾ, ਆਥਣ ਦੀ ਰੋਟੀ ਦਾ ਬੰਦੋਬਸਤ ਕਰ ਲਿਆ, ਤੜਕੇ ਨੂੰ ਦੇਖੀ ਜੂ ਦਿਨ ਚੜੂ। ਉਹਨੇ ਸੋਚਿਆ ਵੀ ਬੰਦਾ ਤਾਂ ਇਹ ਇਮਾਨਦਾਰ ਹੈ। ਤੇ ਦੂਜੇ ਦਿਨ ਉਹਦੇ ਘਰ ਵਾਲੇ ਨੂੰ ਕਹਿੰਦਾ ਲੈ ਭਾਈ ਤੂੰ ਅੱਜ ਜੰਗਲਾਂ 'ਚ ਜਾ, ਪਤਾ ਲੱਗ ਜੂ ਤੈਨੂੰ ਵੀ ਜੰਗਲਾਂ ਦੇ ਵਿੱਚ ਕੀ ਕੁਛ ਰਹਿੰਦਾ ਹੈ। ਜੇ ਕੋਈ ਚੀਜ਼ ਮਿਲ ਗਈ, ਕਹਿੰਦਾ ਭਾਈ ਚੱਕ ਕੇ ਲੈ ਕੇ ਆਸਣ ਤੇ ਮੱਥਾ ਟੇਕ ਦੀਂ। ਕਹਿੰਦੀ ਚੰਗਾ ਬਾਬਾ। ਉਹ ਜਦ ਤੁਰੀ ਜਾਂਦੀ ਆ ਭਾਈ ਤੇ ਉਹਨੂੰ ਸੋਨੇ ਦੇ ਸਿੱਕੇ ਇੱਥੇ ਆ ਗਏ। ਉਹਨੇ ਆਖਿਆ ਵੀ ਕੋਈ ਬਾਬੇ ਨੇ ਕਿਹਾ ਸੀ ਵੀ ਆਸਣ ਤੇ ਮੱਥਾ ਟੇਕ ਦੀਂ, ਕੁਛ ਵੀ ਹੋਇਆ। ਉਹਨੇ ਖੋਲ੍ਹਿਆ ਨਾ, ਉਵੇਂ ਜਿਕਰੀ ਗੁਥਲੀ ਲਿਆ ਕੇ ਬਾਬੇ ਦੇ ਆਸਣ ਤੇ ਮੱਥਾ ਟੇਕਤਾ। ਕਹਿੰਦਾ ਜਿਹੜਾ ਕੋਈ ਤੈਂ ਚੱਕਣਾ ਚੱਕ ਲੈ ਭਾਈ। ਤੇ ਉਹਨੇ ਭਾਈ ਦਵਾਨੀ ਚੱਕੀ। ਉਹ ਕਹਿੰਦਾ ਹੈ ਤਾਂ ਇਮਾਨਦਾਰ ਦੋਨੀ। ਕਹਿੰਦਾ ਲੈ ਭਾਈ ਹੁਣ ਤੁਹਾਨੂੰ ਨੌਕਰ ਜਾਣ ਦੀ ਲੋੜ ਨਹੀਂ। ਕਹਿੰਦਾ ਕਿਉਂ? ਕਹਿੰਦਾ ਜਿਹਦੇ ਘਰ ਦੇ ਵਿੱਚ ਏਕਾ ਤੇ ਇਤਫਾਕ ਆ ਨਾ, ਉਹਨੂੰ ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਉਹਨੂੰ ਪਰਮਾਤਮਾ ਆਪੇ ਮਿਲਦਾ ਹੁੰਦਾ। ਤੁਹਾਡੇ 'ਚ ਚਾਰੇ ਚੀਜ਼ਾਂ ਨੇ। ਕਹਿੰਦਾ ਬਾਬਾ ਕਿਵੇਂ? ਕਹਿੰਦਾ ਔਲਾਦ ਤੇਰੀ ਆਗਿਆਕਾਰੀ ਹੈ, ਤੇਰੇ ਘਰ ਵਾਲੀ ਆਗਿਆਕਾਰੀ ਹੈ, ਦੂਜਾ ਤੁਹਾਡਾ ਇਤਫਾਕ ਹੈ। ਕਹਿੰਦਾ ਤੈਂ ਟਕਾ ਚੱਕਿਆ, ਨਿਆਣਾ ਚੱਕਿਆ ਨਹੀਂ, ਆਸਣ ਦੇ ਉੱਤੇ ਇੰਨੀ ਕਹਿੰਦਾ ਧਨ ਦੌਲਤ ਪਈ ਤੀ, ਕੁਛ ਵੀ ਚੱਕ ਸਕਦੇ ਤੀ, ਪਰ ਤੁਹਾਡੇ 'ਚ ਇਤਫਾਕ ਹੈ। ਜਾ ਕਹਿੰਦਾ ਭਾਈ ਭੁੱਖਾ ਨਹੀਂ ਮਰਦਾ, ਜਾ ਕੇ ਆਪਦੇ ਘਰੇ ਬਹਿ ਜਾ, ਜਿਵੇਂ ਕਮਾਈ ਕਰੇਗਾ ਉਵੇਂ ਵਧੀ ਜਾਊ। ਉਹਨੇ ਭਾਈ ਉਵੇਂ ਜ਼ਿਕਰ ਕੀਤਾ ਕਿ ਜਿਵੇਂ ਉਹ ਕਮਾਈ ਕਰੀ ਗਿਆ, ਵਧੀ ਗਿਆ। ਉਹ ਦੂਜੀ ਭਾਈ ਡਾਊਨ ਹੋਈ ਤੇ ਉਹ ਤਾਂ ਪਹਿਲਾਂ ਵੀ ਡਾਊਨ ਸੀ ਵਿਚਾਰੇ, ਉਹਦੇ ਪੇਕੇ ਵੀ ਡਾਊਨ ਹੋ ਗਏ। ਉਹ ਕਹਿੰਦੀ ਆ ਆਪਦੇ ਘਰ ਵਾਲੇ ਨੂੰ, ਕਹਿੰਦੀ ਐਂ ਕਰ, ਜੇ ਆਪਾਂ ਵੱਡਿਆਂ ਨੂੰ ਪੁੱਛ ਲਈਏ ਵੀ ਇੱਕ ਚੁੱਲ੍ਹਾ ਕਰ ਲਈਏ।
ਉਹ ਭਾਈ ਵਿਚਾਰੀ ਪਹਿਲਾਂ ਆਗਿਆਕਾਰੀ ਤੀ, ਨਰਮ ਤੀ ਵੱਡੀ। ਉਹ ਕਹਿੰਦਾ ਤੂੰ ਪੁੱਛ ਲੈ, ਮੈਂ ਨਹੀਂ ਪੁੱਛਦਾ। ਕਹਿੰਦੀ ਭੈਣੇ ਜੇ ਆਪਾਂ ਇੱਕ ਚੁੱਲ੍ਹਾ ਕਰ ਲਈਏ। ਉਹ ਕਹਿੰਦੀ ਭੈਣੇ ਮੈਂ ਤਾਂ ਤੈਨੂੰ 10 ਸਾਲ ਪਹਿਲਾਂ ਵੀ ਕਿਹਾ ਤੇ ਅੱਜ ਵੀ ਕਹਿੰਦੀ ਹਾਂ, ਕਰ ਲੈ। ਥੋੜਾ ਘਣਾ ਚਿਰ ਰਹੇ ਭਾਈ ਇਕੱਠੇ। ਉਹ ਆਪਦੇ ਭਾਈ ਨੂੰ ਪੁੱਛਣ ਲੱਗ ਗਿਆ, ਕਹਿੰਦਾ ਭਾਈ ਤੂੰ ਕਿਵੇਂ ਵਧਿਆ? ਉਹ ਕਹਿੰਦਾ ਭਾਈ ਥਵਾਕ ਤੇ ਆਗਿਆ ਚਾਹੀਦੀ ਹੈ, ਫਿਰ ਬੰਦਾ ਵਧ ਜਾਂਦਾ ਹੈ। ਕਹਿੰਦਾ ਕਿਵੇਂ? ਕਹਿੰਦਾ ਇੱਕ ਫਲਾਣੇ ਥਾਂ ਸਾਧ ਹੈ, ਮੈਨੂੰ ਤਾਂ ਉਹਨੇ ਬਚਨ ਕਰਿਆ। ਦੂਜੇ ਦਿਨ ਚੱਕਿਆ ਗੋਲ ਬਿਸਤਰਾ ਉਹਨੇ ਕਰ ਲਿਆ ਆਪਦਾ ਤਿਆਰ। ਤਿੰਨੇ ਚਾਰੇ ਜਵਾਕ ਆਪਦੇ ਉਹਨੇ ਹੱਕ ਲਏ ਨਾਲ ਹੀ, ਨਾਲ ਆਪਦੇ ਘਰ ਵਾਲੇ ਨੂੰ ਉਹ ਕਰ ਲਿਆ। ਉਸੀ ਸਾਧ ਬੈਠਾ ਜਿੱਥੇ ਉਹਨੇ ਨਿਸ਼ਾਨੀ ਦੱਸੀ ਤੀ, ਵਗ ਗਿਆ। ਕਹਿੰਦਾ ਆਓ ਭਗਤਾ। ਕਹਿੰਦਾ ਬਾਬਾ ਐਂ ਕਰਕੇ ਮੇਰਾ ਭਰਾ ਆਇਆ ਤੇ ਇੱਥੋਂ ਤੁਹਾਡੇ ਕੋਲੋਂ ਧਨ ਦੌਲਤ ਲੈ ਕੇ ਗਿਆ, ਵੀ ਤੁਸੀਂ ਬਚਨ ਦਿੰਦੇ ਹੋ, ਵੀ ਮੈਂ ਤਾਂ ਤਾਂ ਆਇਆ ਵੀ ਮੈਂ ਵੀ ਗਰੀਬ ਹਾਂ ਉਹਦੇ ਵਾਂਗੂ। ਉਹ ਕਹਿੰਦਾ ਕੋਈ ਨਾ ਭਾਈ, ਆਥਣ ਹੋਣ ਦੇ। ਜਿਹੜਾ ਵੱਡਾ ਮੁੰਡਾ ਤੇ ਉਹਨੂੰ ਕਹਿੰਦਾ ਵੀ ਐਂ ਕਰ, ਆ ਪਿਆ ਕੁਹਾੜਾ, ਚੱਕ ਕੇ ਕੁਹਾੜਾ ਰੱਸਾ ਲੈ ਜਾ ਨਾਲ, ਲੱਕੜਾਂ ਲਿਆ ਜੰਗਲ ਚੋਂ। ਕਹਿੰਦਾ ਕੋਈ ਮੱਚਣਾ। ਉਹ ਵੀ ਚੁੱਪ ਕਰ ਗਿਆ। ਤੇ ਉਹ ਕਹਿੰਦਾ ਵੀ ਦੂਜੇ ਨੂੰ ਕਹਿੰਦਾ ਐਂ ਕਰ ਵੀ ਝੋਲਾ ਲੈ ਜਾ ਚੱਕ ਕੇ, ਰਾਸ਼ਨ ਲਿਆ, ਭੋਜਨ ਬਣਾਵਾਂਗੇ। ਕਹਿੰਦਾ ਵਾਹ ਬਾਬਾ ਤੇਰੇ। ਕਹਿੰਦਾ ਕਿਉਂ? ਕਹਿੰਦਾ ਫਿਰ ਮੈਂ ਘਰੇ ਨਾ ਲਿਆਉਂਦਾ ਜੇ ਮੈਂ ਕਰਨ ਵਾਲਾ ਹੁੰਦਾ। ਕਹਿੰਦਾ ਬਸ ਠੀਕ ਹੈ ਭਾਈ। ਤੀਜੇ ਨੂੰ ਕਹਿੰਦਾ ਜਾ ਵੀ ਅੱਗ ਲਿਆ। ਕਹਿੰਦਾ ਕਾਹਦੇ ਚ? ਕਹਿੰਦਾ ਬਾਟੀ ਚ। ਕਹਿੰਦਾ ਵਾਹ ਬਾਬਾ ਤੇਰੇ, ਹੱਥ ਮਚਾਉਣੇ ਨੇ ਮੇਰੇ ਯਾਰ, ਹੱਦ ਕਰਦਾ ਤੂੰ। ਉਹ ਕਹਿੰਦਾ ਚੱਲ ਤੁਸੀਂ ਤਾਂ ਬਹਿ ਜਾਓ। ਉਹਨੂੰ ਕਹਿੰਦਾ ਭਾਈ ਐਂ ਕਰ, ਚੁੱਲ੍ਹਾ ਚੌਂਕਾ ਚ ਲਿਪ ਲੈ, ਪੋਚ ਲੈ ਤੇ ਸੁੱਚਾ ਕਰ ਲੈ, ਆਪਾਂ ਭੋਜਨ ਬਣਾਵਾਂਗੇ। ਕਹਿੰਦੀ ਬਾਬਾ ਭੋਜਨ ਚੁੱਲ੍ਹਾ ਤਾਂ ਮੈਂ ਘਰੇ ਨਹੀਂ ਲਿਪਿਆ ਕਿਤੇ, ਇੱਥੇ ਮੈਂ ਰੋਹੀ 'ਚ ਚੁੱਲ੍ਹਾ ਲਿਪਣਾ ਹੀ ਹੈ। ਉਹਨੂੰ ਕਹਿੰਦਾ ਦੂਜੇ ਨੂੰ, ਕਹਿੰਦਾ ਵੀ ਤੂੰ ਐਂ ਕਰ ਭਾਈ, ਮਿੱਟੀ ਲਿਆ, ਆਪਾਂ ਲਾ ਉਹ ਕਰ ਲੈਂਦੇ ਹਾਂ। ਕਹਿੰਦਾ ਬਾਬਾ ਇੰਨਾ ਕੰਮ ਤਾਂ ਮੈਂ ਨਹੀਂ ਕਿਤੇ ਘਰੇ ਕਰਿਆ, ਜੇ ਕੰਮ ਵਾਲੇ ਹੋਈਏ ਅਸੀਂ ਤੇਰੇ ਕੋਲੇ ਕੀ ਕਰਨ ਆਉਂਦੇ? ਕਹਿੰਦਾ ਫਿਰ ਮੇਰੇ ਕੋਲੇ ਕੀ ਹੈ? ਇਹ ਤਾਂ ਆਗਿਆ ਤੇ ਸਵਾਖ ਨਾ ਹੈ, ਮੇਰੇ ਕੋਲੇ ਕੁਛ ਨਹੀਂ। ਉਹ ਭਾਈ ਦੇਖ ਲਾ, ਕਹਿੰਦਾ ਮੁੜਿਆ ਆ, ਆ ਕੇ ਉਹਦੇ ਭਾਈ ਨੂੰ ਕਹਿੰਦਾ ਯਾਰ ਤੂੰ ਕਹਿੰਦਾ ਵੀ ਇਹੋ ਜਿਹਾ ਕੁਝ ਦਿੱਤਾ? ਕਹਿੰਦਾ ਉਹ ਕਹਿੰਦਾ ਮੇਰੇ ਕੋਲ ਤਾਂ ਆਪ ਨਹੀਂ ਕੁਛ। ਕਹਿੰਦਾ ਜਿਹੜੇ ਉਹਨੇ ਕੰਮ ਕਹੇ ਤੀ ਕਰਤੇ ਤੀ? ਕਹਿੰਦਾ ਉਹ ਤਾਂ ਇੱਕ ਵੀ ਨਹੀਂ ਕਰਿਆ ਸੀ। ਕਹਿੰਦਾ ਫਿਰ ਤੂੰ ਕੀ ਭਾਲਦਾ ਉੱਥੇ? ਕਹਿੰਦਾ ਉਹਨੇ ਮੇਰੇ ਵੱਡੇ ਮੁੰਡੇ ਨੂੰ ਆਖੇ ਲੱਗਿਆ, ਉਹ ਅੱਧ ਬੋਲ ਲੱਗ ਗਿਆ। ਉਹਨੇ ਸੋਚ ਲਿਆ ਵੀ ਇਹ ਨਰਮ ਹੈ, ਠੀਕ ਹੈ, ਆਗਿਆਕਾਰੀ ਹੈ। ਕਹਿੰਦਾ ਤਿੰਨੇ ਮੁੰਡਿਆਂ ਨੇ ਕੰਮ ਕਰਿਆ ਉੱਥੇ, ਤਿੰਨਾਂ ਨੇ, ਦੋਨਾਂ ਜੀਆਂ ਨੇ ਅਸੀਂ ਕਰਿਆ। ਚੁੱਲ੍ਹਾ ਚੌਕਾ ਲਿਪ ਕੇ ਸਮਾਰ ਕੇ ਰੋਟੀ ਟੁੱਕ ਭੋਜਨ ਬਣਾਇਆ, ਸੰਤਾਂ ਨੇ ਖਾਧਾ, ਅਸੀਂ ਖਾਧਾ। ਕਹਿੰਦਾ ਫਿਰ ਸਾਨੂੰ ਜੰਗਲ ਚ ਤੁਰਿਆ ਨੇ ਖੁੰਡੀ ਤੇ ਆਈ, ਅਸੀਂ ਖੁੰਡੀ ਵੀ ਲੈ ਕੇ ਆ ਸਕਦੇ ਸੀ ਸੋਨੇ ਦੀ, ਪਰ ਨਹੀਂ, ਜਿਹੜੇ ਉਹਨੇ ਬਚਨ ਕਹੇ ਤੂੰ ਕਰਨੇ ਪੈ ਗਏ ਸਾਨੂੰ। ਜੇ ਤੂੰ ਕਹਿੰਦਾ ਬਚਨ ਮੰਨ ਜਾਂਦਾ, ਤੂੰ ਵੀ ਇਹੀ ਕੁਛ ਬਣ ਜਾਂਦਾ ਜਿਹੜੇ ਕੁਛ ਮੈਂ ਬਣਨਾ ਹੈ। ਉਹ ਕਹਿੰਦਾ ਵੀ ਬਈ ਫਿਰ ਐਂ ਕਰ ਲੈ, ਕਹਿੰਦਾ ਮੈਨੂੰ ਅੱਧ ਦੇ ਦੇ। ਉਹ ਕਹਿੰਦਾ ਅੱਧ ਦਾ ਵਿੱਚ ਸਾਰਾ ਸਾਂਭ ਲੈ, ਪਰ ਬਣਨਾ ਤੇਥੋਂ ਫਿਰ ਵੀ ਨਹੀਂ ਕੁਛ।
ਕਹਿੰਦਾ ਨਹੀਂ। ਉਹ ਭਾਈ ਉਹ ਘਰ ਵਾਲੇ ਨੂੰ ਕਹਿੰਦਾ ਵੀ ਐਂ ਕਰ, ਜਿੰਨਾ ਤਾਂ ਥਾਂ ਖੜਾ ਮੈਂ ਆਪਦਾ ਹੋਰ ਲੈ ਲੂੰ, ਤੁਸੀਂ ਸਾਂਭ ਲਓ, ਤੇਰੇ ਤਿੰਨੇ ਮੁੰਡਿਆਂ ਨੂੰ ਦੇ ਦੀਆਂ ਵੰਡ ਕੇ, ਤੇ ਮੈਂ ਸਾਰਾ ਕੁਝ ਛੱਡਿਆ ਤੁਹਾਨੂੰ, ਬਸ ਮੈਂ ਇੱਕ ਡੰਗ ਦਾ ਆਟਾ ਜ਼ਰੂਰ ਚੱਕ ਕੇ ਲੈ ਜਾਊਂ ਉੱਥੋਂ। ਉਹ ਕਹਿੰਦੀ ਲੈ ਜਾ। ਉਹਨੇ ਭਾਈ ਬਾਹਰੇ ਬਹਿ ਗਿਆ ਜਾ ਕੇ। ਉਹ ਦੂਜੇ ਕਹਿੰਦੇ ਓਏ ਤੂੰ ਉੱਥੇ ਸਾਰਾ ਕੁਝ ਛੱਡਿਆ ਉਹਨੂੰ, ਤੇਰੇ ਜਵਾਕ ਭੁੱਖੇ ਮਰਨਗੇ, ਕਿੱਥੋਂ ਤੂੰ ਥਾਂ ਲਵੇਂਗਾ, ਕਿੱਥੇ ਜਗ੍ਹਾ ਪਾਵੇਂਗਾ, ਕਦੋਂ ਬੈਠੇਂਗਾ, ਕਦ ਵਿਆਹੇ ਮਰੇਂਗਾ? ਉਹ ਭਾਈ ਤਾਹਾਂ ਉਂਗਲ ਕਰਦਿਆ ਕਰੇ ਅਗਲੇ ਕੰਨੀ। ਕਹਿੰਦਾ ਮੈਂ ਨਹੀਂ ਕਰਨਾ, ਉਹ ਕਰੂ। ਹੁਣ ਆਗਿਆਕਾਰੀ ਤੀ ਭਾਈ, ਮੁੰਡੇ ਕੰਮ ਕਰਦੇ ਸੀਗੇ, ਘਰ ਵਾਲੀ ਆਗਿਆ 'ਚ ਰਹਿੰਦੀ ਤੀ, ਆਪ ਉਹ ਕੰਮ ਕਰਦਾ ਸੀ। ਹੌਲੀ ਹੌਲੀ ਥਾਂ ਲੈ ਲਿਆ, ਸਾਰਾ ਕੁਝ ਕਰ ਲਿਆ। ਉਹ ਹੁਣ ਜਦੋਂ ਕੰਮ ਵਾਲਾ ਹੈ ਹੀ ਨਹੀਂ ਤੇ ਕੋਈ ਰਹੂ ਕੀ, ਉਹਨਾਂ ਨੇ ਥਾਂ ਨੂੰ ਵਾਢਾ ਧਰ ਲਿਆ। ਉਹ ਭਾਈ ਥੋੜਾ ਘਣਾ ਟਾਈਮ ਲੰਘਿਆ, ਉਹ ਆ ਗਿਆ ਉਧਰੋਂ ਫਿਰਦਾ ਤੁਰਦਾ, ਕਹਿੰਦਾ ਭਾਈ ਇਹ ਕੀ ਕੰਮ ਕਰਦੇ ਤੁਸੀਂ, ਥਾਂ ਕਿਉਂ ਵੇਚਦੇ ਹੋ? ਪਿਓ ਦਾਦੇ ਦੀ ਨਿਸ਼ਾਨੀ ਹੈ। ਉਹ ਕਹਿੰਦੀ ਫਿਰ ਖਾਈਏ ਕੀ? ਉਹ ਕਹਿੰਦਾ ਮੈਂ ਦੱਸਾਂ? ਕਹਿੰਦੇ ਹਾਂ। ਕਹਿੰਦਾ ਕਮਾਈ ਖਾਈਦੀ ਹੁੰਦੀ ਹੈ, ਪੈਰ ਨਹੀਂ ਖਾਈਦੇ ਹੁੰਦੇ, ਹੱਥ ਖਾਈਦੇ ਹੁੰਦੇ ਨੇ ਕਿਤੇ ਵਾਸਤੇ। ਉਹ ਕਹਿੰਦੀ ਇਹਦਾ ਮਤਲਬ ਕੀ? ਕਹਿੰਦਾ ਹੱਥਾਂ ਨਾਲ ਕੰਮ ਕਰ, ਪੈਰ ਤਾਂ ਤੁਰਨ ਖਾਤਰ ਨੇ, ਖਾਣ ਖਾਤਰ ਨਹੀਂ। ਤੂੰ ਪੈਰਾਂ ਨੂੰ ਖਾਈ ਜਾਂਦੀ ਹੈ, ਜਿੱਥੇ ਧਰਨੇ ਨੇ ਪੈਰ ਉਹ ਤਾਂ ਤੂੰ ਧਰਤੀ ਵੇਚੀ ਜਾਂਦੀ ਹੈ, ਖਾਵੇਂਗੀ ਫਿਰ ਰਹੇਗੀ ਕਾਹਤੇ? ਉਹ ਭਈ ਕਹਿੰਦੀ ਜੀ, ਕਹਿੰਦੀ ਮੁੰਡੇ ਨੇ ਐਂ ਕਰਦੇ, ਵਾਹ ਕਰਦੇ। ਉਹ ਕਹਿੰਦਾ ਜੇ ਘਰ ਦਾ ਮੋਢੀ ਕਰੂ ਤਾਂ ਮੁੰਡੇ ਆਪੇ ਕਰਨਗੇ ਆਟੋਮੈਟਿਕ। ਤੂੰ ਕੰਮ ਤੇ, ਤੁਸੀਂ ਕੰਮ ਕਰੋ ਪਹਿਲਾਂ ਮੂਹਰੇ ਹੋ ਕੇ, ਫਿਰ ਮੁੰਡੇ ਬੇਸ਼ਰਮੀ ਮੰਨ ਕੇ ਆਪੇ ਕਰਨਗੇ ਵੀ ਸਾਡਾ ਮਾਂ ਪਿਓ ਕੰਮ ਕਰਦਾ ਸੀ, ਵਿਹਲੇ ਫਿਰਦੇ ਹਾਂ। ਉਹਦੇ ਪੇ ਕਹੇ ਤੋਂ ਦੋਨੇ ਜੀ ਕੰਮ ਲੱਗ ਗਏ। ਇੱਕ ਨੌਕਰ ਰਹਿ ਗਿਆ ਆਪ, ਉਹ ਕਿਸੇ ਦੇ ਮੰਨ ਕੇ ਚੱਲ ਲਾ ਲਾ ਗੋਹੇ ਸਿੱਟਣ ਲਾ ਲਾ, ਚਾਹੇ ਕਿਸੇ ਕੰਮ ਤੇ ਲਾ ਲਈ, ਲੱਗ ਗਈ। ਤੇ ਉਹ ਕਹਿੰਦੇ ਕਿ ਵੀ ਜਦੋਂ ਕੰਮ ਲੱਗ ਗਏ ਕਰਨ ਭਈ ਮੁੰਡਿਆਂ ਨੂੰ ਲੋਕ ਝੇਡਾ ਲੱਗੇ ਕਰਨ। ਕਹਿੰਦੇ ਮੇਰੇ ਸਾਲੇ ਤੇਰਾ ਪਿਓ ਨੌਕਰ ਰਲਿਆ ਫਿਰਦਾ, ਤੇਰੀ ਮਾਂ ਗੋਹਾ ਸਿੱਟਦੀ ਆ ਲੋਕਾਂ ਦੇ, ਤੁਸੀਂ ਮੌਜਾਂ ਨਾਲ ਫਿਰਦੇ ਹੋ। ਤਿੰਨੇ ਭਾਈ ਮੁੰਡੇ ਲੱਗ ਗਏ ਕੰਮਾਂ ਤੇ। ਜਦੋਂ ਕੰਮਾਂ ਤੇ ਲੱਗ ਗਏ, ਕੰਮ ਚੱਲ ਪਿਆ। ਤੇ ਜਦੋਂ ਉਹਦਾ ਭਾਈ ਕੰਮ ਹੌਲੀ ਹੌਲੀ ਰੁੜ ਪਿਆ ਪੂਰਾ ਵਧੀਆ, ਤੇ ਦੋਨੇ ਭਾਈ ਬਰਾਏ ਕਰਦੇ ਨੇ, ਦੋਨਾਂ ਨੂੰ ਕੋਲੇ ਸੱਦ ਕੇ, ਨਾਲੇ ਮੁੰਡਿਆਂ ਨੂੰ ਕਹਿੰਦੇ ਹੁਣ ਐਂ ਦੱਸੋ ਭਾਈ, ਉਦੋਂ ਤਾਂ ਦੋ ਮੂੰਹ ਤੀ, ਉਹ ਤਾਂ ਚਾਰ ਮੂੰਹ ਤੀ, ਹੁਣ ਹੋ ਗਏ 10 ਮੂੰਹ। ਕਹਿੰਦਾ ਕਿਉਂ? ਕਹਿੰਦਾ ਛੇ ਮੁੰਡੇ ਹੋ ਗਏ ਤੁਸੀਂ, ਹੁਣ ਦੱਸੋ ਚੁੱਲ੍ਹਾ ਇੱਕ ਚੱਲੂ ਕਿ ਦੋ? ਕਿਉਂਕਿ ਫਿਰ ਉਹ ਦੋਨੇ ਹੱਥ ਬੰਨ੍ਹ ਕੇ ਖੜ ਗਏ। ਕਹਿੰਦੀ ਜੀ ਚੁੱਲ੍ਹਾ ਤਾਂ ਇੱਕੋ ਹੀ ਲੋਟ ਆਉਂਦਾ। ਕਹਿੰਦੀ ਚੁੱਲ੍ਹਾ ਤਾਂ ਇੱਕੋ ਹੀ ਲੋਟ ਰਹਿੰਦਾ। ਕਹਿੰਦਾ ਕਿਉਂ? ਕਹਿੰਦੀ ਜੇ ਅਸੀਂ ਤੇਰੀ ਮੰਨੀ ਨਾ, ਉਹਦੇ ਮੈਨੂੰ ਪੇਕਿਆਂ ਦਾ ਹੰਕਾਰ ਤੀ, ਤਾਂ ਆਹ ਪਾਵੇ ਨੂੰ ਪਹੁੰਚੀ ਮੈਂ, ਜੇ ਉਦੀ ਮੰਨ ਜਾਂਦੀ, ਕਹਿੰਦੀ ਇੱਕ ਚੁੱਲ੍ਹੇ ਨਾਲ ਤਾਂ ਅੱਧਾ ਹੀ ਖਰਚਾ ਰਹਿ ਜਾਂਦਾ ਹੈ। ਪਰ ਕਹਿੰਦੀ ਇਹ ਚੀਜ਼ ਨੂੰ ਕੋਈ ਸੋਚਦਾ ਨਹੀਂ। ਕਹਿੰਦਾ ਫਿਰ ਸੋਚਿਆ ਕਰੋ ਨਾ। ਏਡਾ ਕੁ ਚੁਟਕਲੇ ਦੇ ਦਿੱਤਾ।